ਚਵਰ ਛਤਰ ਤਖਤ ਦੇ ਮਾਲਕ, ਰਾਜਾਨ ਰਾਜ, ਪਨਾਨ ਪਹਾਨ, ਦੇਵਾਨ ਦੇਵ, ਉਪਮਾ ਮਹਾਨ। ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਚਰਨਾਂ ਦੇ ਅੰਦਰ ਸੁਭਾਇਮਾਨ। ਗੁਰੂ ਕੀ ਸਾਜੀ ਔਰ ਨਿਵਾਜੀ ਹੋਈ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਸਤਿਗੁਰੂ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਹਾਜ਼ਰੀ ਲਵਾਈਏ। ਕੋਈ ਵੀ ਰਸਨਾ ਵਾਂਝੀ ਨਾ ਰਹੇ, ਸਾਰੇ ਹੀ ਪਿਆਰ, ਭਾਵਨਾ, ਸ਼ਰਧਾ, ਸਤਿਕਾਰ ਦੇ ਨਾਲ ਗੁਰਫਤਿਹ ਦੀ ਸਾਂਝ ਪਾਈਏ ਜੀ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਨੇ ਬੜੀ ਮਹਾਨ ਮਹਾਨ ਕਿਰਪਾ ਕੀਤੀ ਹੈ ਜੋ ਅੰਮ੍ਰਿਤ ਵੇਲੇ ਦੇ ਪਾਵਨ ਪਵਿੱਤਰ ਸੁੰਦਰ ਦੀਵਾਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਹਜ਼ੂਰੀ ਅੰਦਰ ਸਜ ਰਹੇ ਹਨ। ਔਰ ਇਹਨਾਂ ਸਜੇ ਹੋਏ ਦੀਵਾਨਾਂ ਵਿੱਚ ਸਤਿਗੁਰੂ ਪਾਤਸ਼ਾਹ ਜੀਆਂ ਨੇ ਕਿਰਪਾ ਕੀਤੀ ਹੈ, ਆਪ ਤਖਤਾਂ ਤੇ ਸਜ ਕਰਕੇ ਮਹਾਰਾਜ ਜੀਆਂ ਨੇ ਆਪਾਂ ਨੂੰ ਕਲਯੁਗੀ ਜੀਵਾਂ ਨੂੰ ਦਰਸ਼ਨਦਾਰ ਬਖਸ਼ਿਸ਼ ਕੀਤੇ ਨੇ। ਗੁਰੂ ਕੀ ਬਾਣੀ ਕਾ ਨਿਤਨੇਮ ਆਪ ਜੀ ਨੇ ਸਰਵਣ ਕੀਤਾ ਹੈ। ਸਮਾਂ ਹੋਇਆ ਹੈ ਲੜੀਵਾਰ ਧੁਰ ਕੀ ਬਾਣੀ ਦੀ ਕਥਾ ਦਾ। ਆਓ ਕੁਝ ਸਮੇਂ ਲਈ ਮਨ ਬਿਰਤੀਆਂ ਨੂੰ ਕਰੀਏ ਇਕਾਗਰ। ਐਸੀ ਜੋ ਗੁਰੂ ਕੀ ਬਾਣੀ ਕੀ ਕਥਾ ਹੈ, ਵਿਚਾਰ ਹੈ, ਕੁਝ ਸਮੇਂ ਲਈ ਆਪਾਂ ਜੁੜਨ ਦਾ ਯਤਨ ਕਰਦੇ ਹਾਂ। ਅੱਜ ਦਾ ਜੋ ਪਾਵਨ ਸ਼ਬਦ ਹੈ, ਇਹ ਪਾਵਨ ਸ਼ਬਦ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਅੰਗ ਨੰਬਰ 616 ਦੇ ਉੱਪਰ ਸੁਭਾਇਮਾਨ ਹੈ। ਪਹਿਲਾਂ ਸ਼ਬਦ ਪੜ੍ਹਦੇ ਹਾਂ, ਫਿਰ ਵਿਚਾਰ ਆਰੰਭ ਕਰਾਂਗੇ। ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਮਾਇਆ ਮੋਹ ਮਗਨ ਅੰਧਿਆਰੈ, ਦੇਵਨ ਹਾਰ ਨ ਜਾਣੈ। ਜੀਉ ਪਿੰਡ ਸਾਜ ਜਿਨ ਰਚਿਆ, ਬਲ ਆਪਣੋ ਕਰ ਮਾਨੈ। ਮਨ ਮੂੜੇ ਦੇਖ ਰਹਿਓ ਪ੍ਰਭ ਸੁਆਮੀ, ਜੋ ਕਿਛ ਕਰਹਿ ਸੋਈ ਸੋਈ ਜਾਣੈ, ਰਹੈ ਨ ਕਛੂਐ ਛਾਨੀ। ਮਾਇਆ ਮੋਹ ਮਗਨ ਅੰਧਿਆਰੈ। ਇਹ ਅੱਜ ਦਾ ਪਾਵਨ ਸ਼ਬਦ ਹੈ। ਸੋਰਠ ਰਾਗ ਦੇ ਅੰਦਰ ਪੰਜਵੇਂ ਗੁਰਦੇਵ, ਪੰਜਵੇਂ ਪਾਤਸ਼ਾਹ ਜੀ ਆਪਣੀ ਮੁਬਾਰਕ ਰਸਨਾ ਤੋਂ ਇਹ ਪਾਵਨ ਸ਼ਬਦ ਉਚਾਰਨ ਕਰਦੇ ਨੇ। ਇਹ ਸ਼ਬਦ ਦੇ ਅੰਦਰ ਮਹਾਰਾਜ ਜੀ, ਜਿਹੜਾ ਮਨੁੱਖ, ਜਿਹੜਾ ਜੀਵ ਮਾਇਆ ਦੇ ਵਿੱਚ ਮਸਤ ਹੈ, ਇਸ ਸੰਸਾਰ ਦੇ ਅੰਦਰ ਮਸਤ ਹੈ, ਮਗਨ ਹੈ, ਉਹਨੂੰ ਤਾਰਨ ਵਾਸਤੇ, ਉਹਦੇ ਭਲੇ ਵਾਸਤੇ ਮਹਾਰਾਜ ਜੀ ਉਹਨੂੰ ਉਪਦੇਸ਼ ਦਿੰਦੇ ਹਨ। ਰਹਾਉ ਵਾਲੀਆਂ ਪੰਕਤੀਆਂ ਤੋਂ ਆਪਾਂ ਵਿਚਾਰ ਆਰੰਭ ਕਰਦੇ ਹਾਂ। ਮਹਾਰਾਜ ਜੀ ਕਿਰਪਾ ਕਰਦੇ ਨੇ, ਕਹਿੰਦੇ, ਮਨ ਮੂੜੇ ਦੇਖ ਰਹਿਓ ਪ੍ਰਭ ਸੁਆਮੀ। ਮਹਾਰਾਜ ਕਹਿੰਦੇ, ਹੇ ਮੂਰਖ ਮਨਾ, ਮੂੜ ਦਾ ਅਰਥ ਹੁੰਦਾ ਹੈ ਮੂਰਖ। ਕਹਿੰਦੇ, ਹੇ ਮੂਰਖ ਮਨਾ, ਹੇ ਮੂਰਖ ਮਨ ਵਾਲੇ ਮਨੁੱਖ, ਦੇਖ ਰਹਿਓ ਪ੍ਰਭ ਸੁਆਮੀ, ਤੂੰ ਸੰਸਾਰ ਵਿੱਚ ਜੋ ਕੁਝ ਵੀ ਕਰਦਾ ਹੈ, ਜੋ ਵੀ ਮਾੜਾ ਚੰਗਾ ਕਰਦਾ ਹੈ, ਸੋਚਦਾ ਹੈ, ਉਹ ਜਿਹੜਾ ਮਾਲਕ ਹੈ ਉਹ ਦੇਖ ਰਿਹਾ ਹੈ ਤੈਨੂੰ। ਭਾਵ ਉਹਦੀਆਂ ਨਜ਼ਰਾਂ ਤੋਂ ਤੂੰ ਲੁਕਿਆ ਨਹੀਂ ਹੋਇਆ। ਭਾਵੇਂ ਪਾਪ ਕਰਦਾ ਹੈ, ਭਾਵੇਂ ਚੰਗੇ ਕਰਮ ਕਰਦਾ ਹੈ, ਭਾਵੇਂ ਮਾੜੇ ਕਰਦਾ ਹੈ, ਉਹ ਜਿਹੜਾ ਮਾਲਕ ਹੈ ਤੇਰੀਆਂ ਸਾਰੀਆਂ ਲੁਕੀਆਂ ਛਿਪੀਆਂ ਹੋਈਆਂ ਕਰਤੂਤਾਂ ਨੂੰ ਦੇਖ ਰਿਹਾ ਹੈ। ਤੇਰੇ ਅੰਦਰ ਮਨ ਵਿੱਚ ਕੀ ਚੱਲਦਾ ਹੈ, ਤੇਰੇ ਬਾਹਰ ਕੀ ਚੱਲਦਾ ਹੈ, ਤੂੰ ਬਾਹਰ ਸਰੀਰ ਨਾਲ ਕੀ ਕਰਦਾ ਹੈ, ਬਾਹਰ ਤੋਂ ਆਪਣੇ ਕੰਨਾਂ ਨਾਲ, ਆਪਣੀ ਜੀਭ ਨਾਲ, ਆਪਣੀਆਂ ਅੱਖਾਂ ਨਾਲ, ਆਪਣੇ ਸਰੀਰ ਨਾਲ ਕੀ ਕੁਝ ਕਰਦਾ ਹੈ, ਤੇ ਅੰਦਰ ਮਨ ਕਰਕੇ ਤੂੰ ਕੀ ਕਰਦਾ ਹੈ, ਤੇਰੀ ਬਿਰਤੀ ਕਿੱਦਾਂ ਦੀ ਹੈ, ਤੇਰੀ ਬਿਰਤੀ ਚੰਗੀ ਹੈ ਕਿ ਮਾੜੀ ਹੈ, ਉਹ ਪਰਮਾਤਮਾ ਸਭ ਕੁਝ ਦੇਖ ਰਿਹਾ। ਮਹਾਰਾਜ ਕਹਿੰਦੇ, ਤੇਰੇ ਬਾਰੇ ਸਭ ਕੁਝ ਜਾਣਦਾ ਹੈ ਉਹ ਪਰਮਾਤਮਾ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਜੋ ਕਿਛ ਕਰਹਿ ਸੋਈ ਸੋਈ ਜਾਣੈ। ਜੋ ਕੁਝ ਵੀ ਤੂੰ ਕਰਦਾ ਹੈ ਨਾ, ਉਹ ਪਰਮਾਤਮਾ ਸਭ ਕੁਝ ਜਾਣਦਾ ਹੈ। ਤੂੰ ਕੀਤਾ ਕੀ ਹੈ? ਭਾਵੇਂ ਕਿੰਨੇ ਮਰਜ਼ੀ ਮਨੁੱਖ ਲੁਕ ਛੁਪ ਕੇ ਮਾੜੇ ਕਰਮ ਕਰ ਲਵੇ, ਮਾੜਾ ਸੋਚ ਲਵੇ, ਮਾੜਾ ਬੋਲ ਲਵੇ, ਪਰ ਕਹਿੰਦੇ ਉਹ ਪਰਮਾਤਮਾ ਦੇ ਕੋਲੋਂ ਕੁਝ ਵੀ ਲੁਕਿਆ ਛੁਪਿਆ ਨਹੀਂ। ਮਹਾਰਾਜ ਕਹਿੰਦੇ ਜੋ ਜੋ ਤੂੰ ਕਰਦਾ ਹੈ, ਸੋਈ ਸੋਈ ਜਾਣੈ ਉਹ ਪਰਮਾਤਮਾ, ਉਹ ਸਭ ਕੁਝ ਜਾਣਦਾ ਹੈ। ਤੇ ਪਾਤਸ਼ਾਹ ਜੀ ਕਹਿੰਦੇ, ਰਹੈ ਨਾ ਕਛੂਐ ਛਾਨੀ। ਛਾਨੀ ਦਾ ਅਰਥ ਹੁੰਦਾ ਹੈ ਕੋਈ ਵੀ ਚੀਜ਼ ਲੁਕੀ ਛੁਪੀ ਨਹੀਂ ਗੀ ਪਰਮਾਤਮਾ ਕੋਲੋਂ। ਵੀ ਤੂੰ ਆਖੇਂ ਮੈਨੂੰ ਕਿਹੜਾ ਕੋਈ ਦੇਖ ਰਿਹਾ, ਮੇਰੇ ਮਨ ਬਾਰੇ ਕਿਹੜਾ ਕੋਈ ਪੜ੍ਹ ਰਿਹਾ, ਮੈਂ ਮਨ ਵਿੱਚ ਕਿਹਨੂੰ ਮਰਜ਼ੀ ਗਾਲਾਂ ਕੱਢੀ ਜਾਵਾਂ, ਮਨ ਵਿੱਚ ਕਿਹਦੇ ਮਰਜ਼ੀ ਪ੍ਰਤੀ ਮਾੜਾ ਸੋਚੀ ਜਾਵਾਂ। ਵੀ ਤੇਰੀ ਇਹ ਸੋਚ ਹੋਵੇ ਮੈਨੂੰ ਕਿਹੜਾ ਕੋਈ ਦੇਖ ਰਿਹਾ, ਪਰ ਕਹਿੰਦੇ ਨਹੀਂ, ਉਹ ਸਭ ਕੁਝ ਦੇਖ ਰਿਹਾ ਪਰਮਾਤਮਾ। ਜਿਵੇਂ ਇੱਕ ਸਾਧੂ ਮਹਾਤਮਾ ਦੀ ਸਾਖੀ ਆਉਂਦੀ ਹੈ, ਕੋਈ ਬੜੇ ਪੁੱਜੇ ਹੋਏ ਸਾਧੂ ਮਹਾਤਮਾ ਸਨ, ਬੜੇ ਵਿਦਵਾਨ ਸਨ। ਇੱਕ ਵਾਰ ਕਹਿੰਦੇ ਦੋ ਮਨੁੱਖ ਆਏ, ਉਹ ਆਪਣੇ ਬੱਚਿਆਂ ਨੂੰ ਨਾਲ ਲੈ ਆਏ। ਕਹਿਣ ਲੱਗੇ, ਮਹਾਂਪੁਰਖੋ, ਅਸੀਂ ਇਹਨਾਂ ਨੂੰ ਤੁਹਾਡੇ ਕੋਲੋਂ ਵਿਦਵਤਾ ਸਿਖਾਉਣੀ ਹੈ, ਤੁਹਾਡੇ ਕੋਲੋਂ ਅਸੀਂ ਇਹਨਾਂ ਨੂੰ ਵਿਦਵਾਨ ਬਣਾਉਣਾ ਹੈ, ਤੁਸੀਂ ਇਹਨਾਂ ਨੂੰ ਵਿਦਵਾਨ ਬਣਾ ਦਿਓ ਸਾਡੇ ਬੱਚਿਆਂ ਨੂੰ। ਮਹਾਂਪੁਰਸ਼ ਕਹਿਣ ਲੱਗੇ ਵੀ ਨਹੀਂ ਭਾਈ, ਸਾਡੇ ਕੋਲੇ ਸਮਾਂ ਨਹੀਂ ਗਾ, ਅਸੀਂ ਆਪਣਾ ਵਾਹਿਗੁਰੂ ਜੀ ਦਾ ਸਿਮਰਨ ਭਗਤੀ ਕਰਨੀ ਹੁੰਦੀ ਹੈ, ਸਾਡੇ ਕੋਲੇ ਸਮਾਂ ਨਹੀਂ, ਤੁਸੀਂ ਕਿਸੇ ਹੋਰ ਕੋਲੋਂ ਇਹਨਾਂ ਨੂੰ ਵਿੱਦਿਆ ਪੜ੍ਹਾ ਲਓ। ਕਹਿੰਦੇ ਨਹੀਂ ਮਹਾਂਪੁਰਸ਼ੋ, ਤੁਹਾਡੇ ਕੋਲੋਂ ਹੀ ਪੜ੍ਹਾਉਣੀ। ਮਹਾਂਪੁਰਸ਼ ਕਹਿਣ ਲੱਗੇ, ਫਿਰ ਮੈਂ ਦੋਵਾਂ ਨੂੰ ਨਹੀਂ ਪੜ੍ਹਾ ਸਕਦਾ, ਇੱਕ ਜਾਣੇ ਨੂੰ ਹੀ ਪੜ੍ਹਾ ਸਕਦਾ। ਇੱਕ ਕਹਿੰਦਾ ਮੇਰੇ ਨੂੰ ਪੜ੍ਹਾਓ, ਦੂਜਾ ਕਹਿੰਦਾ ਮੇਰੇ ਨੂੰ ਪੜ੍ਹਾਓ। ਮਹਾਂਪੁਰਸ਼ ਕਹਿਣ ਲੱਗੇ, ਨਹੀਂ, ਤੁਸੀਂ ਝਗੜੋ ਨਾ, ਜਿਹੜਾ ਬੱਚਾ ਹੁਸ਼ਿਆਰ ਹੋਵੇਗਾ ਮੈਂ ਉਸ ਬੱਚੇ ਨੂੰ ਵਿੱਦਿਆ ਪੜ੍ਹਾਵਾਂਗਾ। ਮਹਾਂਪੁਰਸ਼ ਬੜੇ ਭਗਤੀ ਵਾਲੇ ਸਨ, ਵਿਦਵਾਨ ਸਨ। ਉਹ ਕਹਿੰਦੇ ਦੋਨਾਂ ਬੱਚਿਆਂ ਦੀ ਮੈਂ ਪ੍ਰੀਖਿਆ ਲਵਾਂਗਾ, ਜਿਹੜਾ ਬੱਚਾ ਪ੍ਰੀਖਿਆ ਵਿੱਚੋਂ ਪਾਸ ਹੋਵੇਗਾ ਉਹਨੂੰ ਮੈਂ ਰੱਖਾਂਗਾ ਆਪਣੇ ਕੋਲ। ਕਹਿੰਦੇ ਉਹਨੇ ਮਹਾਤਮਾ ਦੇ ਕੋਲੇ ਦੋ ਕਬੂਤਰ ਸਨ, ਉਹਨੇ ਉਹ ਦੋਨੋਂ ਬੱਚਿਆਂ ਨੂੰ ਦੋ ਕਬੂਤਰ ਦੇ ਦਿੱਤੇ ਤੇ ਕਹਿਣ ਲੱਗੇ, ਜਿੱਥੇ ਤੁਹਾਨੂੰ ਕੋਈ ਨਾ ਦੇਖਦਾ ਹੋਵੇ, ਇਹਨਾਂ ਨੂੰ ਉੱਥੇ ਮਾਰ ਕੇ ਲਿਆਉਣਾ। ਜਿਹੜਾ ਪਹਿਲਾਂ ਮਾਰ ਕੇ ਲਿਆਊਗਾ ਉਹਨੂੰ ਮੈਂ ਰੱਖ ਲਊਂਗਾ, ਪਰ ਇਹ ਖਿਆਲ ਰੱਖਣਾ ਵੀ ਤੁਹਾਨੂੰ ਕੋਈ ਵੇਖਦਾ ਨਾ ਹੋਵੇ। ਉਹ ਦੋਨੋਂ ਜਿਹੜੇ ਲੜਕੇ ਸਨ, ਬੱਚੇ ਸਨ, ਉਹ ਉਹਨਾਂ ਕਬੂਤਰਾਂ ਨੂੰ ਲੈ ਕਰਕੇ ਚਲੇ ਗਏ। ਇੱਕ ਜਿਹੜਾ ਚਲਾਕ ਜਿਹਾ ਸੀ, ਉਹਨੇ ਆਸਾ ਪਾਸਾ ਵੇਖਿਆ, ਕਬੂਤਰ ਦੀ ਧੌਣ ਮਰੋੜੀ ਤੇ ਲੈ ਆਇਆ।
ਦੂਸਰਾ ਜਿਹੜਾ ਸੀ, ਉਹ ਜਿੱਥੇ ਵੀ ਜਾਂਦਾ ਹੈ, ਦੇਖਦਾ ਹੈ ਵੀ ਮੈਨੂੰ ਕੋਈ ਦੇਖ ਤੇ ਨਹੀਂ ਰਿਹਾ। ਉਹਨੂੰ ਕੋਈ ਨਾ ਕੋਈ ਦੇਖ ਰਿਹਾ ਹੁੰਦਾ, ਕੋਈ ਪੰਛੀ, ਕੋਈ ਜੀਵ ਜੰਤੂ, ਕੋਈ ਨਾ ਕੋਈ ਦੇਖ ਰਿਹਾ ਹੁੰਦਾ। ਫਿਰ ਹੋਰ ਪਾਸੇ ਜਾਂਦਾ ਹੈ, ਫਿਰ ਉਹਨੂੰ ਕੋਈ ਦੇਖ ਰਿਹਾ ਹੁੰਦਾ, ਫਿਰ ਹੋਰ ਕਿਤੇ ਜਾਂਦਾ ਹੈ। ਇੱਕ ਜਗ੍ਹਾ ਉਹਨੂੰ ਲੱਭਦੀ ਹੈ ਵੀ ਜਿੱਥੇ ਕੋਈ ਨਹੀਂ ਦੇਖਦਾ ਉਹਨੂੰ। ਤੇ ਜਦੋਂ ਉਹ ਕਬੂਤਰ ਨੂੰ ਮਾਰਨ ਲੱਗਦਾ ਤੇ ਕਬੂਤਰ ਹੀ ਉਹਨੂੰ ਦੇਖ ਰਿਹਾ ਹੁੰਦਾ। ਉਹਨੇ ਕਿਹਾ, ਨਹੀਂ, ਇਹ ਵੀ ਮੈਨੂੰ ਦੇਖ ਰਿਹਾ, ਨਹੀਂ, ਇਹਨੂੰ ਮੈਂ ਮਾਰ ਨਹੀਂ ਸਕਦਾ। ਇਹਦੇ ਅੰਦਰ ਵੀ ਬੈਠਾ ਹੋਇਆ ਪਰਮਾਤਮਾ ਮੈਨੂੰ ਦੇਖ ਰਿਹਾ ਵੀ ਮੈਂ ਕੀ ਕਰ ਰਿਹਾ। ਜਿਹੜਾ ਪਹਿਲਾਂ ਲੈ ਕੇ ਆਇਆ ਸੀ, ਉਹ ਕਹਿੰਦਾ, ਮੈਨੂੰ ਰੱਖੋ ਜੀ, ਮੈਂ ਪਹਿਲਾਂ ਮਾਰ ਲਿਆ। ਦੂਸਰਾ ਵਾਪਸ ਮੁੜਾਇਆ। ਮਹਾਂਪੁਰਸ਼ ਕਹਿਣ ਲੱਗੇ, ਤੂੰ ਮਾਰਿਆ ਨਹੀਂ? ਕਹਿੰਦਾ, ਨਹੀਂ ਜੀ, ਤੁਸੀਂ ਕਿਹਾ ਸੀ ਜਿੱਥੇ ਕੋਈ ਦੇਖਦਾ ਨਾ ਹੋਵੇ ਉੱਥੇ ਮਾਰ ਕੇ ਲਿਆਉਣਾ, ਪਰ ਮੈਨੂੰ ਇਹੋ ਜਿਹੀ ਜਗ੍ਹਾ ਕਿਤੇ ਲੱਭੀ ਨਹੀਂ ਵੀ ਜਿੱਥੇ ਮੈਨੂੰ ਕੋਈ ਦੇਖ ਨਹੀਂ ਰਿਹਾ ਸੀ। ਇੱਕ ਜਗ੍ਹਾ ਲੱਭੀ, ਉੱਥੇ ਮੈਨੂੰ ਇਹ ਖੁਦ ਦੇਖ ਰਿਹਾ ਸੀ। ਮੈਨੂੰ ਇਦਾਂ ਲੱਗਿਆ ਵੀ ਇਹਦੇ ਅੰਦਰ ਵੀ ਬੈਠਾ ਹੋਇਆ ਪਰਮਾਤਮਾ ਮੈਨੂੰ ਦੇਖ ਰਿਹਾ ਹੈ ਵੀ ਮੈਂ ਇਹ ਮਾੜਾ ਕਰਮ ਕਰਨ ਲੱਗਾ ਹਾਂ, ਮੈਂ ਕਿਸੇ ਦੀ ਜਾਨ ਲੈਣ ਲੱਗਾ ਹਾਂ, ਮੈਨੂੰ ਇਹ ਦੇਖ ਰਿਹਾ, ਪਰਮਾਤਮਾ ਦੇਖ ਰਿਹਾ। ਮਹਾਂਪੁਰਸ਼ ਕਹਿਣ ਲੱਗੇ, ਇਸ ਬੱਚੇ ਨੂੰ ਮੈਂ ਵਿੱਦਿਆ ਪੜ੍ਹਾਵਾਂਗਾ, ਦੂਸਰੇ ਨੂੰ ਨਹੀਂ ਪੜ੍ਹਾਵਾਂਗਾ। ਦੂਸਰੇ ਨੂੰ ਤੇ ਪਤਾ ਹੀ ਨਹੀਂ ਕੋਈ, ਸਮਝ ਹੀ ਨਹੀਂ। ਇਸੇ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਭਾਈ ਤੈਨੂੰ ਹਰ ਜਗ੍ਹਾ ਤੇ ਉਹ ਪ੍ਰਮਾਤਮਾ ਦੇਖ ਰਿਹਾ ਹੈ, ਉਹਦੇ ਕੋਲੋਂ ਕੁਝ ਵੀ ਲੁਕਿਆ ਛੁਪਿਆ ਨਹੀਂ ਗਾ। ਦੁਨੀਆ ਦੇ ਕੋਲੋਂ ਤੂੰ ਲੁਕਾ ਛੁਪਾ ਸਕਦਾ ਹੈ, ਚੋਰੀਆਂ, ਠੱਗੀਆਂ, ਛਲ, ਧੋਖਾ, ਈਰਖਾ ਕਰ ਸਕਦਾ ਹੈ, ਪਰ ਪਰਮਾਤਮਾ ਦੇ ਕੋਲੋਂ ਕੁਝ ਵੀ ਲੁਕਿਆ ਛੁਪਿਆ ਨਹੀਂ। ਤੇਰੇ ਅੰਦਰ ਕੀ ਚੱਲ ਰਿਹਾ, ਉਹ ਸਭ ਕੁਝ ਜਾਣਦਾ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਭਾਈ ਇਸ ਕਰਕੇ ਮੂਰਖ ਮਨ ਵਾਲੇ ਮਨੁੱਖ ਦੇਖ ਰਹੇ ਹੋ ਪ੍ਰਭ ਸੁਆਮੀ, ਉਹ ਮਾਲਕ ਦੇਖ ਰਿਹਾ ਹੈ, ਉਹ ਪਰਮਾਤਮਾ ਤੈਨੂੰ ਦੇਖ ਰਿਹਾ ਹੈ। ਜੋ ਕਿਛ ਕਰਹਿ, ਜੋ ਜੋ ਤੂੰ ਕਰਦਾ ਹੈ, ਸੋਈ ਸੋਈ ਜਾਣੈ, ਉਹ ਸਭ ਕੁਝ ਜਾਣਦਾ ਹੈ। ਰਹੈ ਨਾ ਕਛੂਐ ਛਾਨੀ, ਉਹਦੇ ਕੋਲੋਂ ਕੁਝ ਵੀ ਲੁਕਿਆ ਛੁਪਿਆ ਨਹੀਂ, ਨਾ ਹੀ ਲੁਕਾਇਆ ਛੁਪਾਇਆ ਜਾ ਸਕਦਾ ਉਸ ਮਾਲਕ ਦੇ ਕੋਲੋਂ। ਇਸ ਕਰਕੇ ਮਹਾਰਾਜ ਜੀ ਕਹਿੰਦੇ, ਚੰਗੇ ਕਰਮ ਕਰਿਆ ਕਰ, ਉਹਦੇ ਕੋਲੋਂ ਡਰ ਕੇ ਰਿਹਾ ਕਰ। ਹੁਣ ਮਹਾਰਾਜ ਜੀ ਸ਼ਬਦ ਆਰੰਭ ਕਰਦੇ ਆ, ਮਾਇਆ ਮੋਹ ਮਗਨ ਅੰਧਿਆਰੈ। ਮਹਾਰਾਜ ਕਹਿੰਦੇ ਇਹ ਜੀਵ ਜਿਹੜਾ ਹੈ ਮਾਇਆ ਮੋਹ ਦੇ ਵਿੱਚ ਬੜਾ ਮਗਨ ਹੈ, ਬੜਾ ਮਸਤ ਹੈ ਜਿਹੜਾ ਮਨੁੱਖ ਹੈ। ਮਾਇਆ ਮੋਹ ਦੇ ਵਿੱਚ, ਆ ਦੁਨੀਆ ਦੇ ਪਦਾਰਥਾਂ ਦੇ ਵਿੱਚ, ਵਿਸ਼ਿਆਂ ਵਿਕਾਰਾਂ ਦੇ ਵਿੱਚ ਬੜਾ ਮਸਤ ਹੈ। ਤੇ ਮਹਾਰਾਜ ਕਹਿੰਦੇ, ਦੇਵਨ ਹਾਰ ਨਾ ਜਾਣੈ, ਜਿਸ ਪਰਮਾਤਮਾ ਨੇ ਇਹਨੂੰ ਸਭ ਕੁਝ ਦਿੱਤਾ ਉਹਨੂੰ ਨਹੀਂ ਜਾਣਦਾ ਹੈ।
ਜਿਸ ਮਾਲਕ ਨੇ ਇਹਨੂੰ ਸਭ ਕੁਝ ਦਿੱਤਾ ਹੈ, ਜਿਸ ਮਾਲਕ ਨੇ ਇਹਨੂੰ ਜੀਵਨ ਦਿੱਤਾ ਹੈ, ਜਿਸ ਮਾਲਕ ਨੇ ਸਭ ਕੁਝ ਦਿੱਤਾ ਹੈ, ਪਰਿਵਾਰ, ਧੀਆਂ, ਪੁੱਤਰ, ਪਦਾਰਥ, ਕਹਿੰਦੇ ਉਹਨੂੰ ਨਹੀਂ ਜਾਣਦਾ ਇਹ ਮਨੁੱਖ, ਇਹ ਜੀਵ ਉਹਨੂੰ ਨਹੀਂ ਜਾਣਦਾ, ਇੰਨਾ ਮਾਇਆ ਦੇ ਪਦਾਰਥਾਂ ਵਿੱਚ ਮਸਤ ਹੈ। ਤਾਂ ਹੀ ਤੇ ਮਹਾਰਾਜ ਜੀ ਨੇ ਕਿਹਾ ਹੈ ਨਾ ਵੀ ਤੂੰ ਤੇ ਪ੍ਰਮਾਤਮਾ ਦਾ ਨਾਮ ਜਪਣ ਵਾਸਤੇ, ਭਗਤੀ ਕਰਨ ਵਾਸਤੇ ਆਇਆ ਹੈ ਦੁਨੀਆ ਵਿੱਚ, ਹਰੇਕ ਮਨੁੱਖ। ਪਰ ਜਿਹਨੇ ਆਪਣੀ ਭਗਤੀ ਕਰਨ ਵਾਸਤੇ ਭੇਜਿਆ, ਉਹਦੀ ਭਗਤੀ ਤੇ ਮਨੁੱਖ ਕਰਦਾ ਹੀ ਨਹੀਂ। ਤੇ ਮਹਾਰਾਜ ਜੀ ਕਹਿੰਦੇ ਉਹਨੂੰ ਤੇ ਜਾਣਦਾ ਹੀ ਨਹੀਂ, ਜਿਹਨੇ ਸਭ ਕੁਝ ਦਿੱਤਾ ਹੈ, ਜਿਹਨੇ ਸਾਹ ਪਾਏ ਆ, ਜਿਹਨੇ ਅੱਖਾਂ ਦਿੱਤੀਆਂ ਨੇ, ਕੰਨ ਦਿੱਤੇ ਹਨ, ਜੀਭ ਮੂੰਹ ਦਿੱਤਾ ਹੈ ਬੋਲਣ ਵਾਸਤੇ, ਖਾਣ ਵਾਸਤੇ, ਨਾਸਾਂ ਦਿੱਤੀਆਂ ਸਾਹ ਲੈਣ ਵਾਸਤੇ, ਹੱਥ ਪੈਰ ਦਿੱਤੇ ਹਨ, ਸਰੀਰ ਦੇ ਸਾਰੇ ਅੰਗ, ਸਰੀਰ ਦਿੱਤਾ ਹੈ, ਕਹਿੰਦੇ ਉਹਨੂੰ ਤੇ ਜਾਣਦਾ ਹੀ ਨਹੀਂ ਇਹ ਮਨੁੱਖ। ਮਾਇਆ ਦੇ ਮੋਹ ਦੇ ਵਿੱਚ ਮਸਤ ਹੈ। ਉਹਦਾ ਤਾਂ ਚੇਤਾ ਹੀ ਨਹੀਂ ਆਉਂਦਾ ਸਾਨੂੰ ਪਰਮਾਤਮਾ ਦਾ ਕਿ ਉਹਨੇ ਸਭ ਕੁਝ ਦਿੱਤਾ ਹੈ। ਬੰਦਾ ਤੇ ਸੰਸਾਰ ਨਾਲ ਜੁੜਿਆ, ਕਹਿੰਦਾ ਮਾਂ ਪਿਓ ਕਰਕੇ ਮੇਰਾ ਜਨਮ ਹੋਇਆ, ਮੇਰੀ ਮਾਂ ਨੇ ਮੈਨੂੰ ਜਨਮ ਦਿੱਤਾ, ਮੇਰੇ ਪਿਓ ਨੇ ਮੈਨੂੰ ਪਾਲਿਆ, ਮੇਰੇ ਮਾਤਾ ਪਿਤਾ ਨੇ ਮੇਰੀ ਪਰਵਰਿਸ਼ ਕੀਤੀ ਆ, ਮੈਨੂੰ ਪੜ੍ਹਾਇਆ ਲਿਖਾਇਆ, ਮੇਰੀ ਸ਼ਾਦੀ ਕੀਤੀ ਹੈ, ਮੇਰੇ ਬੱਚਿਆਂ ਨੂੰ ਪਾਲਦੇ ਆ, ਮੇਰੇ ਮਾਂ ਪਿਓ ਨੇ ਜ਼ਮੀਨ ਜਾਇਦਾਦ ਬਣਾਈ ਮੇਰੇ ਵਾਸਤੇ, ਸਭ ਕੁਝ ਮਾਂ ਪਿਓ ਨੇ ਹੀ ਸਮਝੀ ਬੈਠਾ ਵੀ ਭਾਵ ਸਭ ਕੁਝ ਇਸ ਸੰਸਾਰ ਨਾਲ ਹੀ ਜੁੜਿਆ ਹੋਇਆ ਹੈ। ਪਰ ਮਹਾਰਾਜ ਕਹਿੰਦੇ ਜਿਹਨੇ ਮਾਤਾ ਪਿਤਾ ਦਿੱਤੇ ਉਹਨੂੰ ਜਾਣਦਾ ਨਹੀਂ। ਮਾਂ ਪਿਓ ਕਿਹਨੇ ਦਿੱਤਾ? ਉਸ ਮਾਲਕ ਨੇ ਦਿੱਤਾ ਹੈ ਵੀ ਇਹ ਤੇਰੀ ਮਾਂ ਹੈ, ਆਹ ਤੇਰਾ ਪਿਓ ਹੈ। ਮਹਾਰਾਜ ਕਹਿੰਦੇ ਉਹਨੂੰ ਨਹੀਂ ਜਾਣਦਾ, ਭਾਵ ਜਿਹਨੇ ਸਭ ਕੁਝ ਦਿੱਤਾ, ਦੇਣਹਾਰ। ਮਹਾਰਾਜ ਨੇ ਤਾਂ ਹੀ ਕਿਹਾ ਨਾ, ਦੇਣਹਾਰ ਪ੍ਰਭ ਛੋਡ ਕੇ ਲਾਗਹਿ ਆਣ ਸੁਆਏ। ਮਹਾਰਾਜ ਕਹਿੰਦੇ ਜਿਹਨੇ ਦਿੱਤਾ ਸਭ ਕੁਝ ਉਹਨੂੰ ਛੱਡ ਕਰਕੇ ਹੋਰਾਂ ਹੀ ਰਸਾਂ ਵਿੱਚ ਮਨੁੱਖ ਫਸਿਆ ਹੋਇਆ, ਲਾਗਹਿ ਆਣ ਸੁਆਏ। ਨਾਨਕ ਕਹੂੰ ਨਾ ਸੀਝਈ ਬਿਨ ਨਾਵੈ ਪਤ ਜਾਏ। ਮਹਾਰਾਜ ਜੀ ਕਹਿੰਦੇ ਇਸ ਮਨੁੱਖ ਨੂੰ ਸਾਰੀ ਜ਼ਿੰਦਗੀ ਉਸ ਰੱਬ ਬਾਰੇ ਕੁਝ ਸਮਝ ਹੀ ਨਹੀਂ ਪੈਂਦੀ, ਆਪਣੀ ਇੱਜ਼ਤ ਗਵਾ ਕੇ ਸੰਸਾਰ ਵਿੱਚੋਂ ਚਲੇ ਜਾਂਦਾ। ਹੁਣ ਕਈ ਵਾਰ ਬੰਦਾ ਸੋਚਦਾ ਵੀ ਇੱਜ਼ਤ ਮੇਰੀ ਕਿਵੇਂ ਗਵਾਚ ਗਈ, ਮੈਂ ਕਿਹੜਾ ਕੋਈ ਮਾੜੇ ਕਰਮ ਕੀਤੇ। ਪਰ ਵਾਹਿਗੁਰੂ ਦੇ ਸਾਹਮਣੇ ਸਾਡੀ ਕੋਈ ਇੱਜ਼ਤ ਨਹੀਂ। ਵਾਹਿਗੁਰੂ ਜੀ ਦੇ ਅਕਾਲ ਪੁਰਖ ਗੁਰੂ ਦੇ ਸਾਹਮਣੇ ਸਾਡੀ ਇੱਜ਼ਤ ਉਦੋਂ ਹੋਣੀ ਹੈ ਜਦੋਂ ਅਸੀਂ ਨਾਮ ਬਾਣੀ ਨਾਲ ਜੁੜਾਂਗੇ। ਜਿੰਨਾ ਚਿਰ ਸਾਡੇ ਕੋਲੇ ਨਾਮ ਬਾਣੀ ਨਹੀਂ, ਦੁਨੀਆ ਵਿੱਚ ਸਾਨੂੰ ਕਿੱਡੇ ਮਰਜ਼ੀ ਅਹੁਦੇ ਮਿਲ ਜਾਣ, ਦੁਨੀਆ ਸਾਡੀ ਵਾਹ ਵਾਹੀ ਕਰੀ ਜਾਵੇ, ਰੱਬ ਦੇ ਸਾਹਮਣੇ ਸਾਡੀ ਇੱਜ਼ਤ ਨਹੀਂ। ਰੱਬ ਦੇ ਸਾਹਮਣੇ ਸਾਡੀ ਉਦੋਂ ਇੱਜ਼ਤ ਬਣਨੀ ਹੈ ਜਦੋਂ ਅਸੀਂ ਨਾਮ ਜਪਾਂਗੇ।
ਜਦੋਂ ਅਸੀਂ ਭਗਤੀ ਕਰਾਂਗੇ, ਜਦੋਂ ਅਸੀਂ ਸਿਮਰਨ ਕਰਾਂਗੇ, ਫਿਰ ਸਾਡੀ ਇੱਜ਼ਤ ਬਣਨੀ ਹੈ ਵਾਹਿਗੁਰੂ ਜੀ ਦੇ ਘਰ ਵਿੱਚ, ਨਹੀਂ ਤੇ ਮਹਾਰਾਜ ਕਹਿੰਦੇ ਦੁਨੀਆ ਵਿੱਚ ਕੁਝ ਮਰਜ਼ੀ ਕਰਦਾ ਫਿਰ। ਸਤਿਗੁਰੂ ਜੀ ਨੇ ਇੱਥੋਂ ਤੱਕ ਕਿਹਾ ਕਿ ਮਨੁੱਖ ਬੜੇ ਦੁਨੀਆ ਦੇ ਅੰਦਰ, ਤੂੰ ਤੇ ਕੁਝ ਵੀ ਨਹੀਂ, ਬੜੇ ਵੱਡੇ ਵੱਡੇ ਦਾਨੀ ਦੁਨੀਆ ਵਿੱਚ ਹੋਏ ਆ, ਜਿਨ੍ਹਾਂ ਨੇ ਸੋਨਾ ਦਾਨ ਕੀਤਾ, ਜਿਨ੍ਹਾਂ ਨੇ ਚਾਂਦੀ ਦਾਨ ਕੀਤੀ, ਜਿਨ੍ਹਾਂ ਨੇ ਜ਼ਮੀਨ ਜਾਇਦਾਦਾਂ ਦਾਨ ਕਰ ਦਿੱਤੀਆਂ, ਪਰ ਇੱਜ਼ਤ ਉਹਨਾਂ ਦੀ ਵੀ ਥਾਏ ਨਹੀਂ ਪਈ। ਕਿਉਂ? ਕਿਉਂਕਿ ਉਹ ਸਾਰੀ ਜ਼ਿੰਦਗੀ ਦਾਨ ਹੀ ਦਾਨ ਪੁੰਨ ਹੀ ਕਰਦੇ ਰਹਿ ਗਏ, ਨਾਮ ਤੇ ਜਪਿਆ ਹੀ ਨਹੀਂ। ਮਹਾਰਾਜ ਜੀ ਨੇ ਤੇ ਕਿਹਾ ਕਲਯੁਗ ਦੇ ਅੰਦਰ ਸਭ ਤੋਂ ਵੱਡਾ ਪੁੰਨ ਦਾਨ ਕਿਹੜਾ ਹੈ? ਕਲ ਮਹਿ ਇਹੋ ਪੁੰਨ ਗੁਣ ਗੋਬਿੰਦ ਗਾਹੇ। ਸਭ ਤੋਂ ਵੱਡਾ ਪੁੰਨ ਇਹ ਹੈ ਵੀ ਰੱਬ ਦੇ ਗੁਣ ਗਾਉਣੇ ਹੀ ਸਭ ਤੋਂ ਵੱਡਾ ਪੁੰਨ ਹੈ। ਉਹ ਹੁੰਦਾ ਨਹੀਂ ਮਨੁੱਖ ਕੋਲ। ਮਹਾਰਾਜ ਜੀ ਕਹਿੰਦੇ, ਤੂੰ ਉਸ ਮਾਲਕ ਨੂੰ ਜਾਣ, ਉਸ ਪਰਮਾਤਮਾ ਨੂੰ ਜਾਣ, ਜਿਹਦੀ ਕਿਰਪਾ ਦੇ ਨਾਲ ਤੈਨੂੰ ਸਭ ਕੁਝ ਸੰਸਾਰ ਵਿੱਚ ਮਿਲਿਆ ਹੈ। ਤੇ ਮਹਾਰਾਜ ਕਹਿੰਦੇ, ਜੀਉ ਪਿੰਡ ਸਾਜ ਜਿਨ ਰਚਿਆ, ਕਹਿੰਦੇ ਜਿਸ ਵਾਹਿਗੁਰੂ ਜੀ ਨੇ ਤੇਰੇ ਅੰਦਰ ਜਿੰਦ ਪਾਈ, ਪਹਿਲਾਂ ਜੀ ਪੈਦਾ ਕੀਤਾ, ਜਿਹਨੇ ਤੇਰੇ ਅੰਦਰ ਜਾਨ ਪਾਈ, ਜਿੰਦ ਪਾਈ, ਤੇਰਾ ਸਰੀਰ ਬਣਾਇਆ। ਮਹਾਰਾਜ ਕਹਿੰਦੇ ਜੀਉ, ਜੀਉ ਕਹਿੰਦੇ ਜਿੰਦ ਨੂੰ, ਆਤਮਾ ਨੂੰ, ਜਿਹੜੀ ਸਾਡੇ ਅੰਦਰ ਤਾਕਤ ਹੈ, ਜਿਸ ਤਾਕਤ ਨਾਲ ਅਸੀਂ ਵੇਖ ਰਹੇ ਹਾਂ, ਸੁਣ ਰਹੇ ਹਾਂ, ਬੋਲ ਰਹੇ ਹਾਂ, ਚੱਲ ਫਿਰ ਰਹੇ ਹਾਂ, ਸੌਂ ਰਹੇ ਹਾਂ, ਬੈਠ ਰਹੇ ਹਾਂ, ਉੱਠ ਰਹੇ ਹਾਂ, ਉਹ ਜਿੰਦ ਜਾਨ ਕਹਿੰਦੇ ਵਾਹਿਗੁਰੂ ਜੀ ਨੇ ਬਣਾਈ ਹੈ। ਪਿੰਡ, ਪਿੰਡ ਕਹਿੰਦੇ ਸਰੀਰ ਨੂੰ, ਆਹ ਸਰੀਰ ਸਾਡਾ, ਇਹ ਸਰੀਰ ਵੀ ਵਾਹਿਗੁਰੂ ਜੀ ਨੇ ਬਣਾਇਆ। ਸਾਜ, ਇਹਨੂੰ ਸਾਜਿਆ ਹੈ ਰੱਬ ਜੀ ਨੇ। ਹੁਣ ਜਿਵੇਂ ਪੱਥਰ ਹੁੰਦਾ ਹੈ ਨਾ, ਪੱਥਰ, ਹੁਣ ਜਿਹੜਾ ਪੱਥਰ ਕਲਾਕਾਰ ਹੈ ਨਾ, ਕਲਾਕਾਰੀ ਕਰਨ ਵਾਲਾ, ਉਹ ਪੱਥਰ ਨੂੰ ਘੜ ਘੜ ਕੇ ਨਾ, ਹਥੌੜੇ ਛੈਣੀਆਂ ਦੇ ਨਾਲ ਘੜ ਘੜ ਕੇ ਤੇ ਉਹਦੀ ਬੜੀ ਸੋਹਣੀ ਨੁਹਾਰ ਬਣਾ ਦਿੰਦਾ, ਉਹਦਾ ਨੱਕ ਬਣਾ ਦਿੰਦਾ, ਉਹਦੀਆਂ ਅੱਖਾਂ ਬਣਾ ਦਿੰਦਾ, ਉਹਦਾ ਮੂੰਹ ਬਣਾ ਦਿੰਦਾ, ਕੰਨ ਲਾ ਦਿੰਦਾ। ਉਹ ਮੂਰਤੀ ਬਿਲਕੁਲ ਹੀ ਸੱਚੀ ਲੱਗਦੀ ਹੈ, ਓਰੀਜਨਲ ਲੱਗਦੀ ਹੈ ਵੀ ਇਹ ਜਿਉਂਦਾ ਜਾਗਦਾ ਬੰਦਾ ਹੀ। ਅੱਜ ਕੱਲ੍ਹ ਆਪਾਂ ਵੇਖਦੇ ਹਾਂ ਨਾ ਕਈ ਵਾਰ ਸੋਸ਼ਲ ਮੀਡੀਆ ਤੇ ਵੀ ਇਦਾਂ ਦੇ ਵੀ ਕਲਾਕਾਰੀ ਵਾਲੇ ਮਨੁੱਖ ਬੈਠੇ ਆ ਵੀ ਕਈਆਂ ਦੇ ਬਾਪੂ ਇਸ ਦੁਨੀਆ ਤੋਂ ਤੁਰ ਗਏ, ਉਹਨਾਂ ਨੇ ਆਪਣੇ ਬਾਪੂ ਦੀ ਫੋਟੋ ਵਿਖਾਈ ਕਲਾਕਾਰਾਂ ਨੂੰ, ਕਲਾਕਾਰਾਂ ਨੇ ਉਦਾਂ ਦੀ ਬਾਪੂ ਦੀ ਹੂ ਬਹੂ ਫੋਟੋ ਬਣਾ ਦਿੱਤੀ, ਪੱਥਰ ਘੜ ਕੇ ਮੂਰਤੀ ਬਣਾ ਦਿੱਤੀ। ਕਿਸੇ ਦੀ ਬੇਬੇ ਚੜ੍ਹਾਈ ਕਰ ਗਈ, ਉਹਨਾਂ ਨੇ ਆਪਣੀ ਬੇਬੇ ਨੂੰ ਯਾਦ ਰੱਖਣ ਵਾਸਤੇ ਬੇਬੇ ਦੀ ਫੋਟੋ ਦੇ ਕੇ ਕਲਾਕਾਰਾਂ ਨੂੰ, ਉਹਨਾਂ ਦੇ ਕੋਲੋਂ ਪੱਥਰ ਦੀ ਬੇਬੇ ਵਰਗੀ ਮੂਰਤੀ ਬਣਾ ਲਿਆਂਦੀ। ਉਹ ਇਦਾਂ ਹੀ ਲੱਗਦੀ ਹੈ ਵੀ ਸੱਚਮੁੱਚ ਹੀ ਇਹ ਬੇਬੇ ਹੀ ਬੈਠੀ ਹੋਈ ਹੈ ਸਾਡੀ ਅਸਲ।
ਉਹਨਾਂ ਨੇ ਬਣਿਆ, ਹੁਣ ਪੱਥਰ ਦੀ ਕੋਈ ਕੀਮਤ ਨਹੀਂ। ਪੱਥਰ ਇੱਕ ਟੁਕੜਾ ਹੈ, ਪੱਥਰ ਇੱਕ ਪੱਥਰ ਹੈ ਆਮ, ਉੱਥੇ ਪਿਆ, ਪਰ ਕਿਸੇ ਕਲਾਕਾਰ ਨੇ ਉਹ ਪੱਥਰ ਨੂੰ ਲਿਆ ਕਰਕੇ ਉਹਦੀ ਬੜੀ ਸੋਹਣੀ ਮੂਰਤੀ ਬਣਾ ਦਿੱਤੀ ਤੇ ਉਸੇ ਪੱਥਰ ਦੀ ਕੀਮਤ ਪੈ ਗਈ। ਇਸੇ ਤਰ੍ਹਾਂ ਮਹਾਰਾਜ ਕਹਿੰਦੇ ਆ ਜੀਵ, ਆ ਮਨੁੱਖ, ਜੇ ਇਕੱਲਾ ਹੀ ਇੱਕ ਮਾਸ ਦਾ ਲੋਥੜਾ ਹੁੰਦਾ ਹੈ, ਇਕੱਲਾ ਮਾਸ ਹੀ ਹੁੰਦਾ, ਰੱਬ ਜੀ ਇਹਨੂੰ ਕੰਨ ਨਾ ਲਾਉਂਦੇ, ਰੱਬ ਜੀ ਇਹਨੂੰ ਨੱਕ ਨਾ ਲਾਉਂਦੇ, ਮੂੰਹ ਨਾ ਲਾਉਂਦੇ, ਅੱਖਾਂ ਨਾ ਲਾਉਂਦੇ, ਸਾਜ ਭਾਵ ਇਹਨੂੰ ਸਾਜਦੇ ਨਾ, ਇਹਨੂੰ ਸਵਾਰਦੇ ਨਾ, ਫਿਰ ਕੀ ਇਹਦੀ ਕੋਈ ਕੀਮਤ ਹੋਣੀ ਸੀ ਮਨੁੱਖ? ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ, ਜਿਹਨੇ ਜਿੰਦ ਦਿੱਤੀ, ਜਿਹਨੇ ਪਿੰਡ ਸਾਜਿਆ, ਜਿਨ ਰਚਿਆ, ਜਿਹਨੇ ਰਚ ਦਿੱਤਾ, ਸਰੀਰ ਬਣਾ ਕਰਕੇ ਜਿੰਦ ਪਾ ਕੇ ਜਿਹਨੇ ਰਚ ਦਿੱਤਾ, ਬਣਾ ਦਿੱਤਾ ਸਾਨੂੰ ਦੁਨੀਆ ਦੇ ਅੰਦਰ। ਮਹਾਰਾਜ ਕਹਿੰਦੇ, ਬਲ ਆਪਣੋ ਕਰ ਮਾਨੈ। ਮਹਾਰਾਜ ਕਹਿੰਦੇ, ਇਹ ਮੂਰਖ ਮਨ ਵਾਲਾ ਮਨੁੱਖ ਜਿਹੜਾ ਨਾ ਆਪਣੀ ਤਾਕਤ ਹੀ ਸਮਝੀ ਬੈਠਾ। ਬਣਾਇਆ ਸੋਹਣਾ ਰੱਬ ਨੇ ਬਣਾਇਆ, ਹੰਕਾਰ ਕਰਦਾ ਫਿਰਦਾ, ਮੈਂ ਬੜਾ ਸੋਹਣਾ, ਦੁਨੀਆ ਮੈਨੂੰ ਬੜਾ ਸਲਾਹੂਗੀ ਜਦੋਂ ਮੈਂ ਦੁਨੀਆ ਦੇ ਸਾਹਮਣੇ ਜਾਵਾਂ, ਫਲਾਨਾ ਬੜਾ ਸੋਹਣਾ। ਆਪਣਾ ਹੀ ਬਲ ਮੰਨਦਾ ਫਿਰਦਾ, ਆਪਣੀ ਹੀ ਤਾਕਤ ਮੰਨਦਾ ਫਿਰਦਾ ਵੀ ਮੈਂ ਬੜਾ ਸੋਹਣਾ, ਮੈਂ ਬੜਾ ਸੋਹਣਾ ਬਣ ਗਿਆ। ਮਹਾਰਾਜ ਕਹਿੰਦੇ, ਨਹੀਂ ਭਲਿਆ, ਵਾਹਿਗੁਰੂ ਜੀ ਨੇ ਤੈਨੂੰ ਸੋਹਣਾ ਬਣਾਇਆ ਹੈ, ਵਾਹਿਗੁਰੂ ਜੀ ਨੇ ਤੇਰੀ ਨੁਹਾਰ ਘੜੀ ਹੈ, ਵਾਹਿਗੁਰੂ ਜੀ ਨੇ ਤੈਨੂੰ ਨੱਕ ਬੁੱਲ੍ਹ ਸਭ ਕੁਝ ਲਾਇਆ ਹੈ ਵੀ ਤੂੰ ਸੋਹਣਾ ਲੱਗੇ, ਤੇਰੀ ਆਪਣੀ ਕੋਈ ਤਾਕਤ ਨਹੀਂ। ਉਹ ਚਾਹਵੇ ਤੇ ਅੱਜ ਵੀ ਤੇਰਾ ਨੱਕ ਵੱਢ ਸਕਦਾ, ਉਹ ਚਾਹਵੇ ਤੇ ਅੱਜ ਵੀ ਤੈਨੂੰ ਬੋਲਾ ਕਰ ਸਕਦਾ, ਉਹ ਚਾਹਵੇ ਤੇ ਅੱਜ ਵੀ ਤੇਰੀ ਜ਼ੁਬਾਨ ਖੋਹ ਸਕਦਾ ਏ, ਕਿਉਂਕਿ ਉਹ ਭਿਖਾਰੀ ਤੇ ਰਾਜ ਕਰਾਵੈ, ਰਾਜਾ ਤੇ ਭਿਖਾਰੀ, ਖਲ ਮੂਰਖ ਤੇ ਪੰਡਤ ਕਰਬੋ, ਪੰਡਤ ਤੇ ਬੂੰਦਾ। ਤੂੰ ਸੋਹਣਾ ਲੱਗਦਾ, ਤੇਰੀ ਅੱਜ ਹੀ ਸ਼ਕਲ ਸੂਰਤੋਂ ਵਿਗਾੜ ਸਕਦਾ ਪਰਮਾਤਮਾ। ਮਹਾਰਾਜ ਜੀ ਕਹਿੰਦੇ, ਭਾਈ, ਉਸ ਮਾਲਕ ਨੂੰ ਜਾਣਿਆ ਕਰ, ਆਪਣਾ ਬਲ ਆਪਣੀ ਤਾਕਤ ਨਾ ਰੱਖਿਆ ਕਰ ਵੀ ਮੈਂ ਬਹੁਤ ਤਾਕਤਵਰ, ਮੇਰੀ ਤਾਕਤ ਕਰਕੇ ਸਭ ਕੁਝ ਹੋਇਆ। ਮਹਾਰਾਜ ਕਹਿੰਦੇ, ਨਹੀਂ, ਹੇ ਮੂਰਖ ਮਨਾ, ਉਹ ਮਾਲਕ ਦੇਖ ਰਿਹਾ, ਤੂੰ ਮਾਲਕ ਬਾਰੇ ਕੀ ਸੋਚਦਾ, ਉਹ ਇਹ ਵੀ ਜਾਣਦਾ ਹੈ। ਮਹਾਰਾਜ ਜੀ ਕਹਿੰਦੇ, ਜੋ ਕੁਝ ਤੂੰ ਕਰਦਾ ਹੈ, ਉਹ ਸਭ ਕੁਝ ਜਾਣਦਾ ਹੈ। ਰਹਾਉ, ਵਿਸ਼ਰਾਮ ਦੇ ਕਰਕੇ ਮਹਾਰਾਜ ਜੀ ਚੱਲਦੇ ਆ। ਜਿਹਵਾ ਸਵਾਦ ਲੋਭ ਮਦ ਮਾਤੋ।
ਮਹਾਰਾਜ ਕਹਿੰਦੇ, ਜਿਸ ਜੀਭ ਨਾਲ ਸਦਾ ਹੀ ਸਵਾਦਾਂ ਵਿੱਚ ਲੱਗਿਆ ਰਹਿਣਾ, ਜੀਭ ਦਾ ਸਵਾਦ ਹੀ ਹੈ ਨਾ, ਆਹ ਖਾ ਲਵਾਂ, ਉਹ ਪੀ ਲਵਾਂ। ਕਿੰਨੇ ਕਿੰਨੇ ਨਸ਼ੇ ਕਰਦਾ ਜੀਭ ਦੇ ਸਵਾਦ ਖਾਤਰ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ, ਜਿਹਵਾ ਸਵਾਦ, ਜਿਹਵਾ ਕਹਿੰਦੇ ਜੀਭ ਨੂੰ, ਸਵਾਦ ਕਹਿੰਦੇ ਨੇ ਸਵਾਦ ਨੂੰ, ਲੋਭ ਮਦ ਮਾਤੋ, ਤੇ ਮਹਾਰਾਜ ਕਹਿੰਦੇ ਲੋਭ ਤੇ ਲਾਲਚ ਦੇ ਵਿੱਚ ਇਹ ਕਹਿੰਦੇ ਮਸਤ ਹੈ।
ਲੋਭ ਬੜਾ ਇਹਦੇ ਅੰਦਰ, ਲਾਲਚ ਬੜਾ ਇਹਦੇ ਅੰਦਰ, ਜੀਭ ਦਾ ਸਵਾਦ ਬੜਾ ਇਹਦੇ ਅੰਦਰ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਭਾਈ ਉਪਜੇ ਅਨਕ ਵਿਕਾਰਾ, ਜਿਹਦੇ ਕਰਕੇ ਇਹਦੇ ਅੰਦਰ ਅਨੇਕਾਂ ਵਿਕਾਰ ਪੈਦਾ ਹੁੰਦੇ ਆ। ਜੀਭ ਦੀ ਸਵਾਦ ਖਾਤਰ, ਲੋਭ ਲਾਲਚ ਦੀ ਖਾਤਰ ਅਨੇਕਾਂ ਵਿਕਾਰ ਪੈਦਾ ਹੁੰਦੇ ਆ ਇਸ ਜੀਵ ਦੇ ਅੰਦਰ, ਇਸ ਮਨੁੱਖ ਦੇ ਅੰਦਰ। ਤੇ ਮਹਾਰਾਜ ਜੀ ਕਹਿੰਦੇ, ਬਹੁਤ ਜੋਨ ਭਰਮਤ ਦੁੱਖ ਪਾਇਆ। ਭਾਈ ਤੂੰ ਰੱਬ ਦਾ ਨਾਮ ਨਹੀਂ ਜਪਦਾ ਇਸ ਜੀਭਾ ਨਾਲ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਵਿੱਚ ਮਸਤ ਹੈ। ਕਹਿੰਦੇ ਬਹੁਤ ਜੂਨਾਂ ਵਿੱਚ ਭਟਕੇਗਾ, ਬਹੁਤ ਜੂਨਾਂ ਵਿੱਚ, ਬਹੁਤ ਜੋਨ। ਹੁਣ ਬਹੁਤ ਦਾ ਅਰਥ ਬਹੁਤ, ਬਹੁਤ ਗਿਣਤੀ, ਗਿਣਤੀ ਕਿੰਨੀ ਆ ਕੋਈ ਪਤਾ ਨਹੀਂ। ਕਹਿੰਦੇ ਬਹੁਤ ਜੂਨਾਂ ਵਿੱਚ ਭਟਕੇਗਾ, ਬਹੁਤ ਦੁੱਖ ਪ੍ਰਾਪਤ ਹੋਵੇਗਾ। ਮਹਾਰਾਜ ਕਹਿੰਦੇ ਜੇ ਰੱਬ ਦਾ ਨਾਮ ਨਾ ਜਪਿਆ, ਬਹੁਤ ਦੁੱਖਾਂ ਵਿੱਚ ਭਟਕੇਗਾ, ਬਹੁਤ ਜੂਨਾਂ ਵਿੱਚ ਭਟਕੇਗਾ। ਹਉਮੈ ਬੰਧਨ ਕੇ ਭਾਰਾ, ਮਹਾਰਾਜ ਜੀ ਕਹਿੰਦੇ ਹਉਮੈ ਦੇ ਵਿੱਚ ਬੰਨਿਆ ਹੋਇਆ ਇਹ ਭਾਰ ਚੁੱਕੀ ਫਿਰਦਾ, ਆਪਣੇ ਸਿਰ ਤੇ ਪੰਡ ਚੁੱਕੀ ਫਿਰਦਾ ਮੈਂ ਮੈਂ ਦੀ, ਦੁਖੀ ਹੋਵੇਗਾ। ਮਹਾਰਾਜ ਜੀ ਕਹਿੰਦੇ ਅੱਜ ਤੇ ਮਨੁੱਖਾ ਸਰੀਰ ਮਿਲਿਆ, ਰੱਬ ਦਾ ਨਾਮ ਨਹੀਂ ਜਪਦਾ। ਅੱਜ ਤੇ ਰੱਬ ਨੂੰ ਇੱਕ ਤੀਲੇ ਵਰਗਾ ਸਮਝਦਾ ਤੂੰ, ਆਪਣੇ ਆਪ ਨੂੰ ਬਹੁਤ ਵੱਡਾ ਸਮਝਦਾ। ਮਹਾਰਾਜ ਜੀ ਕਹਿੰਦੇ ਇੱਕ ਦਿਨ ਦੁਖੀ ਹੋਵੇਂਗਾ, ਜੂਨਾਂ ਵਿੱਚ ਭਟਕਾਵੇਗਾ ਰੱਬ ਤੈਨੂੰ। ਜੇ ਕਿਸੇ ਇੱਕ ਗੰਦਗੀ ਦੇ ਕੀੜੇ ਦੀ ਮਹਾਰਾਜ ਜੀ ਕਹਿੰਦੇ ਜੂਨ ਮਿਲ ਗਈ ਤੇ ਸਾਰੀ ਜ਼ਿੰਦਗੀ ਗੰਦਗੀ ਵਿੱਚ ਕੱਢੇਗਾ। ਮਹਾਰਾਜ ਜੀ ਕਹਿੰਦੇ ਸਮਝ ਜਾ ਮੂਰਖ ਮਨਾ, ਸਮਝ, ਰੱਬ ਨੂੰ ਜਪਿਆ ਕਰ। ਤੇ ਮਹਾਰਾਜ ਕਹਿੰਦੇ ਦੇ ਕਿਵਾੜ ਅਨਕ ਪੜਦੇ ਮਹਿ ਪਰ ਦਾਰਾ ਸੰਗ ਫਾਕੈ। ਮਹਾਰਾਜ ਕਹਿੰਦੇ ਤੂੰ ਅਨੇਕਾਂ ਦਰਵਾਜ਼ੇ ਭੇੜ ਕਰਕੇ ਪਰਾਏ ਸਰੀਰ ਨਾਲ ਵਿਭਚਾਰ ਕਰਦਾ ਹੈ। ਪਰ ਦਾਰਾ, ਪਰਾਏ ਸਰੀਰ ਨਾਲ ਮਾੜੇ ਕਰਮ ਕਰਦਾ ਹੈ ਅਨੇਕਾਂ ਪਰਦੇ ਕਰਕੇ। ਤੇ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਉਹ ਪਰਦੇ ਸਾਰੇ ਵਾਹਿਗੁਰੂ ਜੀ ਚੁੱਕ ਦਿੰਦੇ ਆ। ਆਪਾਂ ਦੇਖਦੇ ਰਹੇ ਆ ਨਾ ਕਿੰਨੇ ਸਾਧੂ ਮਹਾਤਮਾ ਆਪਣੇ ਆਪ ਨੂੰ ਸਾਧੂ ਕਹਿੰਦੇ ਸੀ, ਫਿਰ ਬਲਾਤਕਾਰਾਂ ਦੇ ਕੇਸ ਵਿੱਚ ਫਸ ਗਏ। ਇਹੋ ਜਿਹੇ ਲੋਕਾਂ ਦੀ ਗੱਲ ਮਹਾਰਾਜ ਜੀ ਕਰਦੇ ਆ। ਕਹਿੰਦੇ ਉਹਨੇ ਸਾਰੇ ਬੜਾ ਭੇਸ ਬਦਲ ਕੇ ਬੜੇ ਪਰਦੇ ਕਰਕੇ ਵਿਕਾਰ ਕਮਾਉਣਾ ਹੈ ਨਾ। ਜਿਵੇਂ ਆਪਾਂ ਸੌ ਸੁਹਾਗਣ ਦੀ ਸਾਖੀ ਸੁਣੀ ਸੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪਰਦੇ ਉਘੇੜੇ ਸੀ। ਮਹਾਰਾਜ ਕਹਿੰਦੇ ਉਹਦੇ ਸਾਹਮਣੇ ਕੋਈ ਪਰਦੇ ਨਹੀਂ ਰਹਿਣੇ। ਵਾਹਿਗੁਰੂ ਜੀ ਨੇ ਪਤਾ ਨਹੀਂ ਕਿੱਦਣ ਪਰਦੇ ਚੱਕ ਦੇਣੇ ਆ ਸਾਰੇ, ਦੁਨੀਆ ਨੂੰ ਤੇਰੀ ਅਸਲੀਅਤ ਦਾ ਪਤਾ ਲੱਗ ਜੂਗਾ ਵੀ ਤੂੰ ਕਿੰਨਾ ਕੁ ਚੰਗਾ ਹੈ। ਮਹਾਰਾਜ ਜੀ ਕਹਿੰਦੇ ਪਰ ਯਾਦ ਰੱਖੀ, ਅਨੇਕਾਂ ਪਰਦੇ ਕਰਕੇ ਵਿਕਾਰ ਕਮਾਉਣਾ ਹੈ। ਤੇ ਮਹਾਰਾਜ ਜੀ ਕਹਿੰਦੇ ਚਿੱਤਰ ਗੁਪਤ ਜਬ ਲੇਖਾ ਮੰਗੈ, ਜਦੋਂ ਚਿੱਤਰ ਤੇ ਗੁਪਤ, ਵਿਦਵਾਨਾਂ ਨੇ ਕਿਹਾ ਇਹ ਧਰਮਰਾਜ ਦੇ ਦੋ ਮੁਨਸ਼ੀ ਹੈ, ਚਿੱਤਰ ਕਹਿੰਦੇ ਨੇ ਜਿਵੇਂ ਅੱਜ ਦੇ ਸਮੇਂ ਵਿੱਚ ਸੌਖੀ ਉਦਾਹਰਨ ਵੀਡੀਓ ਬਣਾਉਣੀ। ਇੱਕ ਵੀਡੀਓ ਬਣਾ ਰਿਹਾ ਹੈ, ਇੱਕ ਤੇਰੀਆਂ ਤਸਵੀਰਾਂ ਉਲੀਕ ਰਿਹਾ ਵੀ ਆਹ ਕਰ ਰਿਹਾ, ਆਹ ਕਰ ਰਿਹਾ, ਇੱਕ ਤੇਰਾ ਲੇਖਾ ਲਿਖ ਰਿਹਾ। ਮਹਾਰਾਜ ਜੀ ਕਹਿੰਦੇ, ਇਹ ਮਹਾਰਾਜ ਕਹਿੰਦੇ ਦੋਵੇਂ ਧਰਮਰਾਜ ਦੇ ਮੁਨਸ਼ੀ ਆ। ਇਹਨਾਂ ਨੇ ਦੋਵਾਂ ਨੇ ਜਦੋਂ ਤੇਰੇ ਕੋਲੋਂ ਲੇਖਾ ਮੰਗਿਆ ਨਾ, ਜਿਵੇਂ ਆੜ੍ਹਤੀਆਂ ਦਾ ਮੁਨਸ਼ੀ ਹੁੰਦਾ ਨਾ ਮੁਨੀਮ, ਸਾਰੀ ਲਿਖਤ ਪੜਤ ਹੁੰਦੀ ਆ ਉਹਦੇ ਕੋਲੇ, ਕਦੋਂ ਪੈਸੇ ਲੈ ਕੇ ਗਏ ਆ, ਕਦ ਕਿੰਨੀ ਫਸਲ ਹੋਈ ਆ, ਕਿੰਨੇ ਗੱਟੇ ਹੋਏ ਆ, ਕਿੰਨਾ ਵਿਆਜ ਲਾਇਆ, ਕਿੰਨਾ ਮੂਲ ਹੈ, ਉਹਨੂੰ ਸਾਰਾ ਕੁਝ ਪਤਾ ਹੁੰਦਾ ਉਹਦੇ ਕੋਲੇ, ਸਾਰਾ ਲੇਖਾ ਹੁੰਦਾ। ਮਹਾਰਾਜ ਕਹਿੰਦੇ ਇਸੇ ਤਰ੍ਹਾਂ ਰੱਬ ਦੇ ਮੁਨਸ਼ੀਆਂ ਕੋਲੇ ਭਾਈ ਸਾਰਾ ਤੇਰਾ ਲੇਖਾ ਜੋਖਾ ਹੈ, ਕਿੰਨੇ ਮਾੜੇ ਕਰਮ ਕੀਤੇ, ਕਿੰਨੇ ਮਾੜੇ ਚੰਗੇ ਕੀਤੇ, ਕਿੰਨੇ ਪੁੰਨ ਕੀਤੇ, ਕਿੰਨੇ ਦਾਨ ਕੀਤੇ, ਕਿੰਨੇ ਪਾਪ ਕੀਤੇ, ਸਾਰਾ ਲੇਖਾ। ਜਦੋਂ ਉਹਨਾਂ ਨੇ ਲੇਖਾ ਮੰਗਿਆ ਤੇ ਮਹਾਰਾਜ ਕਹਿੰਦੇ ਤਬ ਕੌਣ ਪਰਦਾ ਤੇਰਾ ਢਾਕੈ। ਮਹਾਰਾਜ ਕਹਿੰਦੇ ਫਿਰ ਦੱਸ ਤੇਰਾ ਕੌਣ ਪਰਦਾ ਢੱਕੂਗਾ, ਫਿਰ ਕਿਹੜੇ ਪਰਦੇ ਤਾਣੇਗਾ ਉਹਦੇ ਸਾਹਮਣੇ ਰੱਬ। ਧਰਮ ਰਾਏ ਜਬ ਲੇਖਾ ਮੰਗੈ, ਕਿਆ ਮੁਖ ਲੈ ਕੇ ਜਾਏਗਾ, ਕੀ ਮੁਖ ਲੈ ਕੇ ਜਾਏਗਾ? ਉੱਥੇ ਮੂੰਹ ਲੁਕਾਉਣ ਤਾਂ ਹੀ ਮਹਾਰਾਜ ਜੀ ਨੇ ਕੀਤਾ ਹੈ ਨਾ, ਮਹਾਰਾਜ ਜੀ ਨੇ ਕਿਹਾ ਹੈ ਨਾ ਕਿ ਭਾਈ ਇਦਾਂ ਦੇ ਕੰਮ ਨਾ ਕਰ ਜਿਹਦੇ ਕਰਕੇ ਤੈਨੂੰ ਸ਼ਰਮਿੰਦਾ ਹੋਣਾ ਪਵੇ ਰੱਬ ਦੀ ਕਚਹਿਰੀ ਵਿੱਚ। ਕਿੱਥੇ ਮੂੰਹ ਲੁਕੋਵੇਂਗਾ? ਲੁਕੋਇਆ ਨਹੀਂ ਜਾਣਾ। ਮਹਾਰਾਜ ਜੀ ਕਹਿੰਦੇ ਉੱਥੇ ਕੋਈ ਪਰਦਾ ਨਹੀਂ ਢੱਕਣ ਵਾਲਾ ਤੇਰੇ ਕੋਲੇ, ਕਿਸੇ ਨੇ ਤੇਰਾ ਪਰਦਾ ਨਹੀਂ ਢੱਕਣਾ। ਅੱਜ ਰੱਬ ਦਾ ਨਾਮ ਨਹੀਂ ਜਪਦਾ। ਮਹਾਰਾਜ ਤਾਂ ਹੀ ਮਹਾਰਾਜ ਕਹਿੰਦਾ, ਅੰਦਰ ਬਹਿ ਕੇ ਕਰਮ ਕਮਾਵੇ ਸੋ ਚਹੁ ਕੁੰਡੀ ਜਾਣੀਐ। ਮਹਾਰਾਜ ਕੇ ਅੰਦਰ ਬਹਿ ਕੇ ਮਾੜੇ ਕਰਮ ਕਰਦਾ, ਉਹ ਚਾਰਾਂ ਕੁੰਡਾਂ ਦੇ ਵਿੱਚ ਜਾਣਦਾ ਰੱਬ ਵੀ ਕੀ ਕੀ ਕਰ ਰਿਹਾ। ਤੇ ਮਹਾਰਾਜ ਜੀ ਕਹਿੰਦੇ ਜੋ ਧਰਮ ਕਮਾਵੇ ਤਿਸ ਧਰਮ ਨਾਉ ਹੋਵੇ। ਮਹਾਰਾਜ ਕਹਿੰਦੇ ਜਿਹੜਾ ਧਰਮ ਕਮਾਉਂਦਾ ਹੈ, ਜਿਹੜਾ ਨਾਮ ਜਪਣ ਵਾਲਾ ਹੁੰਦਾ ਹੈ ਨਾ, ਮਹਾਰਾਜ ਜੀ ਕਹਿੰਦੇ ਉਹਦਾ ਫਿਰ ਨਾਮ ਧਰਮਰਾਜ ਕੋਲੇ ਨਹੀਂ ਹੁੰਦਾ। ਨਾਮ ਜਪਣ ਵਾਲੇ ਦਾ ਨਾਮ ਧਰਮਰਾਜ ਕੋਲੇ ਨਹੀਂ ਪਹੁੰਚਦਾ, ਉਹਦਾ ਤੇ ਲੇਖਾ ਸਾਫ਼ ਹੋ ਜਾਂਦਾ। ਤੇ ਮਹਾਰਾਜ ਕਹਿੰਦੇ ਪਾਪ ਕਮਾਣੇ ਪਾਪੀ ਜਾਣੀਐ, ਪਾਪ ਕਮਾਉਣ ਵਾਲੇ ਨੂੰ ਪਾਪੀ ਜਾਣਿਆ ਜਾਂਦਾ ਵਾਹਿਗੁਰੂ ਜੀ ਦੇ ਘਰ ਵਿੱਚ ਵੀ। ਤੇ ਮਹਾਰਾਜ ਜੀ ਕਹਿੰਦੇ ਭਾਈ ਦੀਨ ਦਿਆਲ ਪੁਰਖ ਦੁੱਖ ਭੰਜਨ। ਮਹਾਰਾਜ ਕਹਿੰਦੇ ਉਹ ਦੀਨਾਂ ਉੱਪਰ ਦਇਆ ਕਰਨ ਵਾਲਾ ਪੂਰਨ ਪਰਮਾਤਮਾ ਸਾਰੇ ਦੁੱਖਾਂ ਨੂੰ ਖਤਮ ਕਰਨ ਵਾਲਾ ਹੈ। ਹੇ ਵਾਹਿਗੁਰੂ ਜੀ, ਤੁਮ ਬਿਨ ਓਟ ਨਾ ਕਾਈ। ਵਾਹਿਗੁਰੂ ਜੀ, ਤੁਹਾਡੇ ਤੋਂ ਬਿਨਾਂ ਸਾਨੂੰ ਕਿਸੇ ਦੀ ਓਟ ਨਹੀਂ, ਤੁਹਾਡਾ ਹੀ ਆਸਰਾ ਹੈ ਸਾਨੂੰ, ਕਿਸੇ ਦਾ ਹੋਰ ਦਾ ਆਸਰਾ ਨਹੀਂ। ਤੇ ਕਾਢ ਲਿਓ ਸੰਸਾਰ ਸਾਗਰ ਮਹਿ। ਮਹਾਰਾਜ ਜੀ, ਇਹ ਸੰਸਾਰ ਵਿਸ਼ਿਆਂ ਵਿਕਾਰਾਂ ਦਾ ਸਮੁੰਦਰ ਹੈ, ਕਿਰਪਾ ਕਰੋ ਸਾਨੂੰ ਕੱਢ ਲਓ ਇੱਥੋਂ। ਤੁਹਾਡੇ ਤੋਂ ਬਿਨਾਂ ਕੋਈ ਓਟ ਨਹੀਂ, ਤੁਹਾਡੇ ਤੋਂ ਬਿਨਾਂ ਕਿਸੇ ਦਾ ਆਸਰਾ ਨਹੀਂ। ਨਾਨਕ ਪ੍ਰਭ ਸ਼ਰਨਾਈ। ਹੇ ਪਾਤਸ਼ਾਹ ਜੀ, ਮੈਂ ਤੁਹਾਡੀ ਸ਼ਰਨ ਵਿੱਚ ਆਇਆ, ਨਾਨਕ ਤੁਹਾਡੀ ਸ਼ਰਨ ਵਿੱਚ ਆਇਆ, ਮੈਂ ਤੁਹਾਡੀ ਸ਼ਰਨ ਵਿੱਚ ਆਇਆ। ਮਹਾਰਾਜ ਜੀ, ਮੈਨੂੰ ਵਿਕਾਰਾਂ ਤੋਂ ਕੱਢ ਲਓ, ਕਿਉਂਕਿ ਮਨ ਮੂੜੇ ਦੇਖ ਰਹਿਓ ਪ੍ਰਭ ਸੁਆਮੀ। ਮਨੁੱਖ ਆਪਣੇ ਮੂਰਖ ਮਨ ਨੂੰ ਸਮਝਾ ਕਿ ਇਹ ਮੂਰਖ ਮਨਾ, ਉਹ ਮਾਲਕ ਸਭ ਕੁਝ ਦੇਖ ਰਿਹਾ, ਨਾ ਮਾੜੇ ਕਰਮ ਕਰਿਆ ਕਰ, ਨਾ ਮਾੜੀ ਸੋਚ ਰੱਖਿਆ ਕਰ, ਨਾ ਮਾੜਾ ਬੋਲਿਆ ਕਰ ਆਪਣੇ ਅੰਦਰ।
ਰੱਬ ਦਾ ਨਾਮ ਜਪ, ਜਿਹਨੇ ਤੈਨੂੰ ਬਣਾਇਆ, ਜਿਹਨੇ ਸਾਜਿਆ ਸਵਾਰਿਆ, ਉਹਦਾ ਨਾਮ ਜਪ, ਜੀਵਨ ਸਫਲਾ ਹੋਵੇਗਾ। ਮਹਾਰਾਜ ਜੀ ਕਿਰਪਾ ਕਰਨ, ਆਪਾਂ ਨੂੰ ਸਮਝ ਆਵੇ, ਆਪਾਂ ਵੀ ਨਾਮ ਬਾਣੀ ਨਾਲ ਜੁੜ ਕੇ ਲਾਹਾ ਪ੍ਰਾਪਤ ਕਰੀਏ ਜੀ। ਹੋਈਆਂ ਭੁੱਲਾਂ ਦੀ ਖਿਮਾ, ਸਾਰੀਆਂ ਸੰਗਤਾਂ ਦਾ ਧੰਨਵਾਦ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।